ਕਾਲਜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ। ਉਹ ਆਜੋ ਯਾਰ ਉਰੇ।
ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ।
ਪੱਤਰਕਾਰਾਂ ਨੂੰ ਅੰਦਰ ਨਹੀਂ ਜਾਣ ਦੇ ਰਹੇ, ਜਦਕਿ ਸਾਡਾ ਕੋਈ ਇਹੋ ਜਿਹੀ ਮਨਸ਼ਾ ਨਹੀਂ ਹੁੰਦੀ। ਸਾਡਾ ਕੰਮ ਹੁੰਦਾ ਫੇਅਰ ਜਿਹੜਾ ਚੁਣਾਵ ਕਰਾਉਣਾ, ਨਿਊਟਰਲ ਪਰਸਨ। ਔਰ ਵਿਜੇ ਗੁਪਤਾ ਜੀ ਦਾ ਤਾਂ ਕਹਿਣਾ ਹੈਗਾ, ਕਹਿੰਦਾ ਤੁਸੀਂ ਜਿਹੜੇ ਹੈਗੇ ਉਹ ਬਾਹਰ ਦੇ ਆਦਮੀ ਹੋ ਜਿਹੜੇ ਹੈ, ਉਹ ਤੁਸੀਂ ਜਿਹੜੇ ਵੀ ਇਸ ਕਰਕੇ ਨਹੀਂ, ਆਊਟਸਾਈਡਰ ਹੋ ਤੁਸੀਂ। ਦੱਸੋ ਭਾਈ, ਪੱਤਰਕਾਰ ਆਊਟਸਾਈਡਰ ਕਿੱਥੋਂ ਬਣ ਗਏ?
ਇਹਨਾਂ ਦੀ ਖਬਰਾਂ ਕਿਉਂ ਲਾ ਰਹੇ ਹਾਂ ਅਸੀਂ?
ਪੱਤਰਕਾਰ ਨਿਊਟਰਲ ਪਰਸਨ ਹੈ ਹੈ ਤੇ ਇਸ ਤਰੀਕੇ ਦੀਆਂ ਗੱਲਾਂ ਕਰਕੇ ਜਿਹੜਾ ਹੈ ਪੁਲਿਸ ਨੂੰ ਕਿਹਾ ਵਾ ਵੀ ਪੱਤਰਕਾਰਾਂ ਨੂੰ ਅੰਦਰ ਨਹੀਂ ਦੇਣ ਅ, ਜਾਵਾਂਗੇ, ਅੰਦਰ ਜਾਣ ਨਹੀਂ ਦਿਆਂਗੇ। ਇਸ ਕਰਕੇ ਸਾਨੂੰ ਮਜਬੂਰ ਹੋ ਕੇ ਧਰਨਾ ਪ੍ਰਦਰਸ਼ਨ ਪੰਜਾਬ ਸਰਕਾਰ ਦੇ ਖਿਲਾਫ, ਪੰਜਾਬ ਪੁਲਿਸ ਦੇ ਖਿਲਾਫ, ਐਸਐਚਓ ਸਾਹਿਬ ਦੇ ਖਿਲਾਫ ਵੀ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ। ਸਾਨੂੰ ਬਹੁਤ ਦੁੱਖ ਦੀ ਗੱਲ ਹੈ ਕਿ ਪਹਿਲੇ ਵਾਰੀ ਸਾਨੂੰ ਇਸ ਤਰੀਕੇ ਦੇ ਕਾਲਜ ਚੁਣਾਵ ਦੇ ਵਿੱਚ ਕਰਨਾ ਪੈ ਰਿਹਾ। Shame, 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 ਧੰਨਵਾਦ ਜੀ।
Shame, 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 shame.
ਕੋਈ ਹੇਰਾਫੇਰੀ ਕਰਾਣੀ ਹੈ ਕਿਆ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਠੀਕ ਗੱਲ ਹੈ।
ਨਹੀਂ, ਫਿਰ ਦੱਸੋ ਤੁਸੀਂ।
ਇਸ ਤਰ੍ਹਾਂ ਹੈ, ਗੱਲ ਸੁਣੋ ਜੀ, ਤੇ ਅਸੀਂ ਆਊਟ ਆਊਟਸਾਈਡ, ਤੁਸੀਂ ਮੀਡੀਆ ਵੀ ਆਊਟਸਾਈਡਰ ਚ ਆਉਂਦਾ ਹੈ।
ਕਦੀ
ਕਿਉਂ ਮੀਡੀਆ ਮੀਡੀਆ ਕਿਉਂ ਆਊਟਸਾਈਡਰ ਜਾ ਗਿਆ? ਮੀਡੀਆ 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 ਜਿਹੜਾ ਹੁੰਦਾ ਹੈ, ਉਹ ਨਿਊਟਰਲ ਹੁੰਦਾ, ਨਿਊਟਰਲ ਪਰਸਨ ਹੈ ਮੀਡੀਆ, ਕੋਈ ਕਿਉਂ ਆਊਟਸਾਈਡਰ ਵਿੱਚ ਨਹੀਂ ਆਉਂਦਾ। ਕਮਾਲ ਦੀ ਗੱਲ ਹੈ, ਇਹ ਪਹਿਲੇ ਵਾਰੀ ਇਲੈਕਸ਼ਨ ਦੇ ਰਹੇ ਆ, ਪੁਲਿਸ ਵੀ ਨਹੀਂ ਹੁੰਦੀ, ਤੁਸੀਂ ਅੱਜ ਪੁਲਿਸ ਬੁਲਾ ਕੇ ਸਾਨੂੰ ਰੋਕ ਰਹੇ ਹੋ ਇੱਥੇ। ਅਸੀਂ ਹੁਣ ਇੱਥੇ ਅ, ਅ, ਜਿੰਦਾਬਾਦ ਮੁਰਦਾਬਾਦ ਕਰ ਦੇਣੀ ਹੈ, ਅਸੀਂ ਤੁਹਾਨੂੰ ਕਲੀਅਰ ਕਹਿ ਰਹੇ ਹਾਂ।
ਦੇਖੋ ਸਰ, ਮੇਰੀ ਗੱਲ ਸੁਣੋ,
ਤੁਸੀਂ ਤਾਂ ਭੋਗੀ ਹੋ ਸਰ, ਤੁਹਾਡੇ ਨਾਲ ਤਾਂ ਹੋ ਚੁੱਕੀ ਹੈ ਸਾਰੀ ਗੱਲਾਂ ਇਹਲੀਆਂ।
ਪ੍ਰੇਮੀ ਜੀ, ਗੱਲ ਸੁਣੋ ਧਿਆਨ ਨਾਲ। ਇਸ ਤਰ੍ਹਾਂ ਹੈ, ਅਗਰ ਤੁਸੀਂ ਇਸ ਤਰ੍ਹਾਂ ਦੀ ਟੋਨ ਰੱਖਣੀ ਹੈ ਤਾਂ ਕਰ ਲਓ ਜੋ ਕਰਨਾ ਤੁਸੀਂ।
ਨਹੀਂ, ਟੋਨ ਵਾਲੀ ਗੱਲ, ਟੋਨ ਵਾਲੀ ਗੱਲ ਸਰ ਮੇਰੀ, ਅਸੀਂ ਤਾਂ ਸਰ ਕਰਕੇ ਗੱਲ ਕਰ ਰਹੇ ਹਾਂ। ਟੋਨ ਵਾਲੀ ਗੁਪਤਾ ਜੀ ਇਹੀ ਗੱਲ ਹੈ, ਤੁਸੀਂ ਹੋ ਗਏ ਇਲੈਕਸ਼ਨ ਇੰਚਾਰਜ, ਇਸ ਕਰਕੇ ਤੁਹਾਡੇ ਨਾਲ ਗੱਲ ਕਰ ਰਹੇ ਹਾਂ।
ਹਾਂ,
ਸਾਨੂੰ ਤੁਸੀਂ ਜਵਾਬ ਦੇ ਦਿਓ, ਫਿਰ ਅਸੀਂ ਕਰ ਲੈਂਦੇ ਜੋ ਕਰਦੇ ਹਾਂ।
ਨਾਲ ਗੱਲ ਕਰਨੀ ਹੈ ਤਾਂ ਗੱਲ ਕਰੋ।
ਹਾਂਜੀ
ਅਗਰ ਪਿਆਰ ਨਾਲ ਗੱਲ ਕਰਨੀ ਹੈ ਕਰੋ।
ਪਿਆਰ ਨਾਲ ਹੀ ਕਰ ਰਹੇ ਹਾਂ ਗੁਪਤਾ ਜੀ।
ਹਾਂਜੀ ਹਾਂਜੀ, ਦੱਸੋ ਜੀ, ਦੱਸੋ ਗੁਪਤਾ ਜੀ, ਅਸੀਂ ਤਾਂ ਪਿਆਰ ਨਾਲ ਕਰ ਰਹੇ ਹਾਂ।
ਮੈਂ ਤੁਹਾਨੂੰ ਦੱਸ ਦਿਆਂ ਗੱਲ, ਬੜੀ ਸਿੰਪਲ ਗੱਲ ਹੈ।
ਕੀ
ਅਗਰ ਪਿਆਰ ਨਾਲ ਗੱਲ ਕਰਨੀ ਹੈ ਕਰੋ, ਅਗਰ ਇਸ ਤਰ੍ਹਾਂ ਦੀ ਟੋਨ ਨਾਲ ਮੇਰੇ ਨਾਲ ਗੱਲ ਕਰਨੀ ਹੈ ਇਸ ਲਈ ਅਲਾਉ ਕਰ।
ਉਹ ਗੁਪਤਾ ਜੀ ਤੁਹਾਡਾ ਪਿਆਰ ਨਾਲ ਹੀ ਗੱਲ ਕਰ ਰਹੇ ਆ, ਤੁਸੀਂ ਕਿਉਂ ਗੁੱਸਾ ਕਰ ਰਹੇ ਹੋ?
ਨਹੀਂ, ਦੱਸੋ, ਦੱਸੋ ਸਹੀ।
ਗੱਲ ਕਰੋ।
ਅਸੀਂ ਤਾਂ ਸਾਰੇ ਤੁਸੀਂ ਤੁਸੀਂ ਕਰਕੇ ਗੱਲ ਕਰ ਰਹੇ ਹਾਂ ਤੁਹਾਨੂੰ।
ਤੁਸੀਂ ਐਸਐਚਓ ਨੂੰ ਆਰਡਰ ਕਰੋ ਅੰਦਰ ਆਉਣ ਨੂੰ।
ਹਾਂਜੀ
ਪੰਜ ਮਿੰਟ ਚੱਕਰ ਲਗਵਾ ਦਾਂਗਾ, ਅਗਰ ਪਿਆਰ ਨਾਲ ਕਰੋਗੇ।
ਹਾਂ ਹਾਂ, ਲਗਵਾਓ ਜੀ, ਲਗਵਾਓ, ਠੀਕ ਹੈ। ਹਾਂਜੀ ਹਾਂਜੀ, ਪਿਆਰ ਨਾਲ ਆਇਆ ਸੀ, ਇਹ ਕੋਈ ਇਹ ਥੋੜਾ ਕਿ ਕਮਾ
ਦੇ ਦੇਣਗੇ ਨਾ ਸਾਡੇ ਤੇ ਬਲਵਿੰਦਰ ਸਿੰਘ ਜੀ, ਪਰਚਾ ਹੀ ਦੇ ਦੇਣਗੇ ਨਾ, ਇਸ ਵਿੱਚ ਕੀ ਦਿੱਕਤ ਵਾਲੀ ਗੱਲ ਹੈ?
ਨਹੀਂ, ਵੈਸੇ ਤਾਂ ਦੇਖੋ ਸਾਡੇ ਕੋਲ ਜਿਹੜੇ ਕਾਰਡ ਹੈਗੇ ਆ, ਕੋਈ ਰੋਕ ਨਹੀਂ ਸਕਦਾ
ਪਰਚਾ ਦੇ ਦਿਓ ਸਰ। ਹਾਂ,
ਦੇਖੋ, ਜਦ
ਸਾਨੂੰ।
ਐਕਰੀਡੇਸ਼ਨ ਕਾਰਡ ਹੈ ਮੇਰੇ ਕੋਲ,
ਤੱਕ
ਸਾਡੇ ਕੋਲ
ਐਕਰੀਡੇਸ਼ਨ।
ਜਦੋਂ ਤੱਕ
ਸਾਡੇ ਕੋਲ ਸਾਨੂੰ ਕੋਈ ਰੋਕ ਨਹੀਂ
ਹਾਂ ਹਾਂਜੀ
ਸਕੂਲ ਕਾਲਜ ਦੀ ਇਲੈਕਸ਼ਨ
ਸਕਦਾ ਕਿਤੇ ਜਾਣ ਤੋਂ।
ਸਰ, ਇਹ ਬਲਵਿੰਦਰ ਸਿੰਘ ਸਾਨੂੰ ਅੰਦਰ ਨਹੀਂ ਜਾਣ ਦੇ ਰਹੇ,
ਖਤਮ ਨਹੀਂ ਹੁੰਦਾ, ਅਲਾਉਡ
ਤੁਸੀਂ
ਸਾਡੇ ਨਾਲ ਧੱਕਾ ਕਰ
ਨਹੀਂ ਹੋਏਗਾ।
ਆਪਣਾ ਚੈੱਕ ਕਰ ਸਕਦੇ ਵੀ ਸਾਡੇ ਕੋਲ ਕੋਈ ਹਥਿਆਰ ਜਾਂ ਕੁਝ ਹੈਗਾ, ਸਾਨੂੰ ਨਹੀਂ ਕੋਈ ਚੈੱਕ ਕਰ ਸਕਦਾ।
ਰਹੇ ਹੈ। ਸਾਡੇ ਕੋਲ ਐਕਰੀਡੇਸ਼ਨ ਸੀਐਮ ਸਾਹਿਬ ਦਾ ਕਾਰਡ ਹੈ, ਸਾਨੂੰ ਅੰਦਰ ਨਹੀਂ ਜਾਣ ਦੇ ਰਹੇ। ਅੰਦਰ ਕੀ ਚੱਲ ਰਿਹਾ ਹੁਣ ਇਹ ਤੁਹਾਨੂੰ ਪਤਾ ਹੀ ਹੈ ਕਿ ਕੀ ਹੁਕਮ ਹੈ। ਪਹਿਲਾਂ ਮੰਡੀ ਜਾ ਰਹੇ ਹੈ, ਹੁਣ ਦੇਖੋ ਸਾਡਾ ਵੀ ਰਿੰਕੂ ਦੋਸਤ ਹੈ, ਅਸੀਂ ਇਹ ਨਹੀਂ ਕਹਿੰਦੇ ਕੌਣ ਹਾਰੇ ਕੌਣ ਜਿੱਤੇ। ਸਾਨੂੰ ਅੰਦਰ ਜਾ ਕੇ ਸ਼ਾਂਤੀ ਮੈਂ ਬੈਠਣ ਤਾਂ ਦਿਓ, ਸਾਨੂੰ ਦੇਖਣ ਤਾਂ ਦਿਓ। ਇਹ ਤਾਂ ਧੱਕਾ ਹੈ ਸਰੇ ਸਰ ਯਾਰ, ਇਹ ਤਾਂ ਕੋਈ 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 ਹੈ ਨਹੀਂ। ਅਸੀਂ ਬੋਲਦੇ ਹਾਂ ਤਾਂ ਅਸੀਂ ਬੁਰੇ ਬਣ ਜਾਂਦੇ ਹਾਂ, ਬਾਕੀ ਸਾਰੇ ਚੁੱਪ ਕਰਕੇ ਖੜੇ ਹੋ ਜਾਂਦੇ ਆ।
ਕੋਈ ਬੋਲੇ ਨਹੀਂ ਬੋਲੇ, ਅਸੀਂ ਤੁਹਾਡੇ ਨਾਲ ਹੈ, ਸਾਰੇ ਇਕੱਠੇ ਆ ਆਪਾਂ, ਸਾਰੇ ਆਪਾਂ ਇਕੱਠੇ ਆ।
ਦੇਖੋ ਤੂੰ ਕਮਾਲ ਦੀ ਗੱਲ ਹੈ ਯਾਰ, ਅਸੀਂ ਅੰਦਰ ਆਰਾਮ ਨਾਲ ਬੈਠਾਂਗੇ, ਕਹਿੰਦੇ YouTube ਤੇ ਪਾ ਦਿੰਦੇ ਆ ਇਹ ਉਹ ਫਲਾਣਾ। ਇਹ ਦੇਖੋ ਅਸੀਂ ਕੀ ਕਰਿਆ ਪਹਿਲਾਂ ਦੱਸੋ।
ਸਾਨੂੰ ਤੁਸੀਂ ਅੰਦਰ ਨਹੀਂ ਜਾਣ ਦੇ ਰਹੇ। ਤਾਂ ਬਲਵਿੰਦਰ ਸਿੰਘ ਜੀ, ਤੁਹਾਡਾ ਸਰੇਆਮ ਧੱਕਾ ਹੈ, ਸਿੱਧੀ ਜੀ ਗੱਲ ਹੈ।
ਉਹ ਸਾਡੇ ਕੋਲ ਤਾਂ ਵੱਡੇ ਵੱਡੇ ਸਾਡੇ ਕੋਲ ਤਾਂ ਵੱਡੇ ਵੱਡੇ ਅਖਬਾਰ ਹੈ, ਅਸੀਂ ਇਹੋ ਜਿਹੀਆਂ ਚੀਜ਼ਾਂ ਬਲੀਵ ਨਹੀਂ ਕਰਦੇ।
ਤੁਸੀਂ ਪੱਤਰਕਾਰਾਂ ਨੂੰ ਰੋਕ ਰਹੇ ਹੋ ਅੰਦਰ ਜਾਣ ਤੋਂ, ਇਹ ਕਿਉਂ ਰੋਕ ਰਹੇ, ਕੀ ਮਨਸ਼ਾ ਹੈ? ਦੇਖੋ ਤੁਹਾਨੂੰ ਪਤਾ, ਸਾਨੂੰ ਨਹੀਂ ਪਤਾ।
ਬਿਆਲੀ ਸਾਲ ਹੋ ਗਏ ਮ- ਮੈਨੂੰ ਪੱਤਰਕਾਰੀ ਕਰਦੇ ਨੂੰ,
ਹਾਂਜੀ ਹਾਂ,
ਜਿਹੜੇ ਬੈਠੇ ਨੇ, ਜਿਹੜੇ ਅੰਦਰ ਇਲੈਕਸ਼ਨ ਚੱਲ ਰਿਹਾ, ਇਲੈਕਸ਼ਨ ਡਿਕਲੇਅਰ ਹੋਏਗਾ, ਉਹ ਆ ਕੇ ਤੁਹਾਨੂੰ ਅਨਾਉਂਸ ਕਰ ਦੇਣਗੇ, ਤੁਸੀਂ ਖਬਰ ਲਾ
ਅੱਜ ਤੱਕ ਤਾਂ ਕਿਸੇ ਨੇ ਨਹੀਂ ਰੋਕਿਆ ਮੈਨੂੰ। ਕਿਤੇ ਵੀ ਗਿਆ ਮੈਂ, ਮੈਨੂੰ ਰੋਕਿਆ ਨਹੀਂ ਕਦੇ ਅੱਜ ਤੱਕ।
ਉਹ ਸਾਰੇ ਕਿੱਥੇ ਲਿਖਿਆ ਮੈਨੂੰ ਇਹ ਤਾਂ ਦੱਸੋ,
ਦਿਓ।
ਯਾਰ
ਸਾਰੀ ਥਾਂ ਲਿਖਿਆ ਜੀ,
ਇਹ ਮੈਨੂੰ ਕਿੱਥੇ ਲਿਖਿਆ? ਇਹ ਤਾਂ ਤੁਹਾਡਾ
ਪਤੀਜ ਐਦਾਂ ਨਾ
ਸਾਰੀ ਥਾਂ
ਹੁਕਮ ਚੱਲ ਰਿਹਾ ਬਸ,
ਐਦਾਂ ਨਹੀਂ।
ਲਿਖਿਆ।
ਇਹ ਤਾਂ ਤੁਹਾਡਾ ਹੁਕਮ ਹੈ। ਤੁਸੀਂ ਆਪਣੀ ਹਰ ਇੱਕ ਜਗ੍ਹਾ ਚਲਾਉਣ ਲੱਗ ਜਾਂਦੇ ਹੋ। ਕੋਈ ਗੱਲ ਨਹੀਂ, ਤੁਸੀਂ ਨਵੇਂ ਐਸ ਐਚ ਓ ਸਿਟੀ ਆਏ ਹੋ, ਅਸੀਂ ਵੀ ਕਈ ਐਸ ਐਚ ਓ ਦੇਖੇ ਉਰੇ, ਕੋਈ ਦਿੱਕਤ ਵਾਲੀ ਗੱਲ ਨਹੀਂ ਸਰ।
ਇਹੋ ਜਿਹੀ ਗੱਲਾਂ ਨਹੀਂ ਕਰੀ ਹੁੰਦੀਆਂ ਮੇਰਾ ਭਰਾ, ਇਹੋ ਜਿਹੀ ਗੱਲਾਂ ਨਹੀਂ ਕਰੀਦੀ ਹੁੰਦੀ।
ਸਰ ਮੈਂ ਵੀ ਤੁਹਾਨੂੰ ਕਹਿ ਰਿਹਾ, ਪਰਚਾ ਦੇ ਦਿਓ ਸਰ, ਅੰਦਰ ਦੇ ਦਿਓ ਫਿਰ, ਅੰਦਰ ਦੇ ਦਿਓ ਫਿਰ।
ਮੈਂ ਕਿਉਂ ਪਰਚਾ ਦੇ ਦਾਂ?
ਖੜਿਆ ਮੈਂ ਤਾਂ ਪਰਚਾ ਲੈਣ ਵਾਸਤੇ ਖੜਿਆ ਸਰ, ਪਰਚਾ ਦਿਓ ਬਲਵਿੰਦਰ ਸਿੰਘ ਜੀ, ਤੁਹਾਡੇ ਹੁੰਦੇ, ਤੁਹਾਡੇ ਮੈਂ ਤਾਂ ਤੁਹਾਡੇ ਹੁੰਦੇ ਤੇ ਪਰਚਾ ਕਰਾਣਾ ਆਪਣੇ ਤੇ, ਐ ਨਾ ਕਰੋ ਤੁਸੀਂ ਇਹ ਗੱਲ ਨਹੀਂ।
ਮੈਂ ਕਿਉਂ ਦੇ ਦਾਂ? ਮੈਂ ਕਿਉਂ ਦੇ ਦਾਂ? ਮੈਂ ਕਿਉਂ ਦਵਾਂ ਤੁਹਾਡੇ ਤੇ? ਕਿਉਂ ਇਰੀਟੇਟ ਹੋ ਰਹੇ ਹੋ ਤੁਸੀਂ? ਕੋਈ ਗੱਲ ਇਰੀਟੇਟ ਨਹੀਂ ਹੋਈਦਾ ਹੁੰਦਾ ਇਹਨਾਂ ਕੰਮਾਂ ਪਿੱਛੇ।
ਮੈਂ ਤਾਂ ਹੀ ਮੈਂ ਪ੍ਰਦੀਪ ਤभी ਮੈਂ ਤੇਰੇ ਕੋ ਕਹਿ ਯਾਰ ਵੀ ਚੁੱਪ ਕਰਕੇ ਸਾਈਡ 'ਤੇ ਖੜਤੇ, ਕਿਉਂ ਐਵੇਂ ਆਪਾਂ ਬਹਿਸ ਕਰਦੇ ਆ?
ਇੰਨੇ ਤੌਸ ਪੌਸ ਨਹੀਂ ਹੁੰਦਾ ਨਾ। ਉਹ ਕਿਉਂ ਯਾਰ ਤੂੰ ਇੰਨਾ ਗੁੱਸਾ ਕਿਉਂ ਕਰਦਾ? ਇਹਨੂੰ ਬੀਪੀ ਦੀ ਗੋਲੀ ਲਿਆ ਕੇ ਦੇ ਜਾ ਸੰਦੀਪ, ਜਾ
ਉਹ ਨਹੀਂ ਬਲਵਿੰਦਰ ਸਿੰਘ ਜੀ, ਉਹ ਤੂੰ ਚੁੱਪ ਕਰ, ਤੂੰ ਚੁੱਪ ਕਰ, ਚੱਲ
ਇਹਦੇ ਵਿੱਚ ਮੈਂ ਫਸੀ ਜਾਣਾ
ਜਾ ਬੀਪੀ ਦੀ ਗੋਲੀ ਲਿਆ ਕੇ ਦੇ ਇਹਨੂੰ, ਜਾ ਸੰਦੀਪ,
ਉੱਧਰ ਚੱਲ।
ਉਹਨਾਂ ਸਾਲੇ ਦੇ ਇੱਕ ਮੈਂ
ਟੈਨਸ਼ਨ ਨਹੀਂ ਲਈ, ਏਡਾ ਨਹੀਂ ਕਰੀ ਹੁੰਦਾ
ਐ ਨਹੀਂ ਹੁੰਦਾ ਹੁੰਦਾ, ਠੀਕ ਹੈ ਨਾ? ਮੈਨੂੰ ਵੀ ਪਤਾ, ਕੋਈ ਅਸੀਂ ਵੀ ਪੱਚੀ ਪੱਚੀ ਸਾਲ ਹੋ ਗਏ ਪੱਤਰਕਾਰੀ ਨੂੰ। ਜੇ ਤੁਸੀਂ ਅਫਸਰ ਹੋ, ਚਾਰ ਅਫਸਰ ਸਸਪੈਂਡ ਹੋਏ, ਤੁਸੀਂ ਉਹਨਾਂ ਤੋਂ ਤਾਂ ਕੁਝ ਸਿੱਖੋ।
ਉਹ ਉਹ ਕੀ ਅਫਸਰ ਨੇ ਦੱਸੋ, ਇਹ ਫੇਰ ਉਹੀ ਗੱਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਭ ਕੁਝ ਹੈ ਸਾਡੇ ਕੋਲ ਤਾਂ, ਕੋਈ ਗੱਲ ਨਹੀਂ।
ਹਾਂ ਬਸ ਫਿਰ।
ਚੰਗੀਆਂ ਅੱਛੀਆਂ ਗੱਲਾਂ ਨਹੀਂ ਹੈ, ਆਪਾਂ ਭਰਾ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਹਰ ਵਾਰੀ ਬੈਠ ਕੇ ਫਿਰ ਬੰਦ ਕਰ।
ਕਾਲਜ ਨੂੰ ਛਾਵਨੀ ਬਣਾਉਣਾ ਕੋਈ ਚੰਗੀ ਗੱਲ ਥੋੜਾ ਨਾ ਹੈ। क्या क्या मैसेज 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 क्या जा रहा है भैया?
चल छावनी बनाए प्रदीप, इनकी ड्यूटी है। नहीं, इनकी ड्यूटी है।
क्या ਕਿਹੜਾ ਹੈ?
छावला छावनी बना, नहीं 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 नहीं, इनकी ड्यूटी है प्रदीप, छावनी बनाना।
ਕਿ ਕਿੰਨਾ ਕਿੰਨਾ ਕੁ ਵੱਡਾ ਇਲੈਕਸ਼ਨ ਹੈ ਇਹ?
लेकिन पत्रकारों को किस बहे पे, जो एक्रीडेशन कार्ड है, जिनके पास सब कुछ है, उनको आप रोक रहे हो अंदर जाने से, ये ये क्या मतलब है? ये क्या मतलब है? ਕਮਾਲ ਦੀ ਗੱਲ ਹੈ ਯਾਰ, ਇਹ ਤਾਂ ਫਿਰ ਮਤਲਬ ਸਾਫ ਪਤਾ ਲੱਗਦਾ ਨਾ, ਸਾਰੇ ਠੀਕ ਹੋ ਜਾਂਦੇ, ਸਿਰਫ ਬਲਵਿੰਦਰ ਸਿੰਘ ਗਲਤ ਹੋ ਜਾਂਦਾ ਉਰੇ ਆ ਕੇ, ਕੀ ਫਾਇਦਾ ਦੱਸੋ? ਅਸੀਂ ਸ਼ਾਂਤਮਈ ਤਰੀਕੇ ਨਾਲ ਉੱਧਰ ਵੀ ਬੈਠੇ ਹਾਂ, ਉੱਥੇ ਅਸੀਂ ਕਿਸੇ ਨੂੰ ਕੁਝ ਕਿਹਾ? ਚੁੱਪ ਕਰਕੇ ਬੈਠੇ ਹਾਂ ਅਸੀਂ ਉੱਥੇ, ਠੀਕ ਹੈ। ਕੋਈ ਕੋਈ ਦਿੱਕਤ ਨਹੀਂ ਹੈ ਬਲਵਿੰਦਰ ਜੀ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ। ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਮੇਰੇ ਕੋਲ ਐਕਰੀਡੇਸ਼ਨ ਕਾਰਡ ਹੈ ਪੰਜਾਬ ਸਰਕਾਰ ਦਾ, ਤੇ ਪਟੇਲ ਕਾਲਜ ਦੇ ਵਿੱਚ ਇਲੈਕਸ਼ਨ ਹੋ ਰਹੀ ਸੀ। ਇਹ ਬਲਵਿੰਦਰ ਸਿੰਘ ਜੀ ਜਿਹੜੇ ਹੈ ਸਾਨੂੰ ਜਿਹੜੇ ਹੈ ਉਰੇ ਅੰਦਰ ਜਾਣ ਤੋਂ, ਪੱਤਰਕਾਰ ਸਾਰੇ ਭਰਾ ਖੜੇ ਆ, ਆਜੋ ਯਾਰ, ਇਹ ਸਾਰੇ ਪੱਤਰਕਾਰ ਭਰਾ ਖੜੇ ਆ, ਸਾਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ ਹੈ। ਇਹ ਕਿਉਂ ਰੋਕਿਆ ਜਾ ਰਿਹਾ ਹੈ, ਇਹ ਤੁਸੀਂ ਦੇਖਣਾ, ਤੁਸੀਂ ਫੈਸਲਾ ਕਰਨਾ ਹੈ ਵੀ ਕਿਉਂ ਰੋਕਿਆ ਜਾ ਰਿਹਾ ਹੈ। ਇਹ ਬਲਵਿੰਦਰ ਸਿੰਘ ਜੀ ਹਰੇਕ ਜਗ੍ਹਾ ਜਿਹੜਾ ਹੈ ਆਪਣੀ ਚਲਾਉਂਦੇ ਆ, ਇਹਨਾਂ ਦੇ ਵਾਸਤੇ ਕੋਈ ਕਾਨੂੰਨ ਨਹੀਂ ਹੈ, ਕੋਈ ਪੰਜਾਬ ਸਰਕਾਰ ਨਹੀਂ ਹੈ, ਕੋਈ ਪੱਤਰਕਾਰ ਨਹੀਂ ਹੈ, ਕੋਈ ਕੁਛ ਨਹੀਂ ਹੈ। ਨਹੀਂ ਜਾਣ ਦੇਣਾ ਤਾਂ ਨਹੀਂ ਜਾਣ ਦੇਣਾ। ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਕਰਨਲ ਬਾਠ ਦੇ ਨਾਲ ਵੀ ਜਿਹੜਾ ਪਟਿਆਲੇ ਦੇ ਵਿੱਚ ਧੱਕਾ ਹੋਇਆ, ਉਹਨਾਂ ਦੇ ਨਾਲ ਕਿਆ ਬਣਿਆ ਹੁਣ ਚਾਰ ਅਫਸਰਾਂ ਦਾ, ਕੀ ਕੀ ਖੱਟਿਆ ਹੁਣ ਚਾਰ ਅਫਸਰਾਂ ਨੇ? ਤੁਸੀਂ ਦੇਖ ਸਕਦੇ ਹੋ ਕਿ ਮੈਂ ਤਾਂ ਇਹੀ ਕਹਾਂਗਾ ਬਲਵਿੰਦਰ ਸਿੰਘ ਜੀ ਨੂੰ ਵੀ ਤੁਸੀਂ ਥੋੜਾ ਆਪਣੀ ਵਰਦੀ ਦਾ ਖਿਆਲ ਰੱਖਿਆ ਕਰੋ, ਠੀਕ ਹੈ ਜੀ। ਇਹ ਆਪਸੀ ਜਿਹੜੇ ਹੈਗੇ, ਇਹ ਇਲੈਕਸ਼ਨ ਕਿਸ ਨੇ ਜਿੱਤਣਾ ਕਿਸ ਨੇ ਨਹੀਂ ਜਿੱਤਣਾ, ਇਹ ਸਾਡੇ ਕੋਲ ਕਾਰਡ ਹੈ।
ਸਾਨੂੰ ਇਹ ਕਾਰਡ ਦੇ ਉੱਤੇ ਪੰਜਾਬ ਗਵਰਨਮੈਂਟ ਦੇ ਕਾਰਡ ਹੈ, ਇਹ ਸਾਨੂੰ ਕੋਈ ਰੋਕ ਨਹੀਂ ਸਕਦਾ ਇਹ ਤਾਂ ਸਾਨੂੰ।
ਸਾਨੂੰ ਅੰਦਰ ਇਹਨਾਂ ਦਾ ਕਹਿਣਾ ਹੈ ਕਿ ਅੰਦਰ ਯੂਟਿਊਬਰ ਜਾ ਕੇ ਜਿਹੜੇ ਹੈ ਅੰਦਰ ਜਿਹੜੀਆਂ ਖਬਰਾਂ ਫੈਲਾ ਦਿੰਦੇ ਆ। ਇਹਨਾਂ ਨੂੰ ਹੁਣ ਪਤਾ ਲੱਗ ਰਿਹਾ, ਤਿੰਨ ਚਾਰ ਸਾਲਾਂ ਤੋਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਈ ਇਲੈਕਸ਼ਨਸ ਹੋਏ ਆ, ਕਈ ਚਲੇ ਗਏ, ਲੇਕਿਨ ਅੱਜ ਤੱਕ ਤਾਂ ਕਦੀ ਕੁਝ ਇਹੋ ਜਿਹਾ ਹੋਇਆ ਨਹੀਂ ਹੈ। ਤੁਸੀਂ ਫੋਕਲ ਪੁਆਇੰਟ ਦੇ ਵਿੱਚ ਵੀ ਦੇਖਿਆ ਜੀ ਕਿਸ ਤਰ੍ਹਾਂ ਧੱਕਾ ਹੋਇਆ ਸੀਗਾ, ਸਾਡੇ ਵੱਲੋਂ ਵੀ ਉਜਾਗਰ ਕੀਤਾ ਗਿਆ ਸੀਗਾ, ਲੇਕਿਨ ਸਾਨੂੰ ਅੰਦਰ ਨਹੀਂ ਜਾਣ ਦੇ ਰਹੇ। ਕਿਹਦੇ ਹੁਕਮਾਂ ਤੋਂ ਨਹੀਂ ਜਾਣ ਦੇ ਰਹੇ?
ਇਹ ਦੱਸਣ ਬਲਵਿੰਦਰ ਸਿੰਘ ਜੀ, ਸਰੇਆਮ ਧੱਕਾ ਹੈ ਸਾਡੇ ਨਾਲ। ਤੁਸੀਂ ਫੈਸਲਾ ਕਰਨਾ ਕਿ ਇਹ ਇਲੈਕਸ਼ਨ ਕਿਸ ਤਰ੍ਹਾਂ ਹੋ ਰਹੀ ਹੈ। ਬਾਕੀ ਅਸੀਂ ਅ, ਖੜੇ ਆ ਬਾਹਰ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਕੋਈ ਦਿੱਕਤ ਨਹੀਂ। ਬੜਾ ਆਇਆ ਅੱਗੇ ਜਾ ਕੇ ਦੇਖ ਸਕਦੇ ਹੋ ਤੁਸੀਂ, ਦਿਖਾ ਰਹੇ ਹਾਂ ਤੁਹਾਨੂੰ।